ਅਸੀਂ ਮੌਕੇ ਤੇ ਸੀ, ਕੁਦਰਤੀ ਅਸੀਂ ਆਪਣੇ ਕਿਸੇ ਕੰਮ ਲਈ ਜਾ ਰਹੇ ਸੀ ਇੱਥੋਂ, ਤੇ ਇਹ ਪੌਣੇ ਕੁ ਘੰਟੇ ਦੀ ਗੱਲ ਹੈ ਕਿ ਦੋ ਸਾਂਭਰ ਜਿਹੜੇ ਇਸ ਰੇਲਵੇ ਲਾਈਨ ਤੇ ਸੀ, ਤੇ ਇੱਕ ਤਾਂ ਜਿਹੜਾ ਸਾਂਭਰ ਬਚਾਅ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਤੋਂ ਰੇਲਵੇ ਲਾਈਨ ਕ੍ਰਾਸ ਕਰ ਗਿਆ, ਪਰ ਜਿਹੜਾ ਦੂਜਾ ਸਾਂਭਰ ਸੀ ਉਹ ਜਿਹੜੀ ਨੰਗਲ ਨੂੰ ਦਿੱਲੀ ਤੋਂ ਜਿਹੜੀ ਆਪਣਾ ਦਿੱਲੀ ਤੋਂ ਊਨਾ ਟ੍ਰੇਨ ਜਾਂਦੀ ਹੈ ਹਿਮਾਚਲ ਐਕਸਪ੍ਰੈਸ, ਉਹਦੇ ਇੰਜਣ ਦੇ ਕੋਲ ਆ ਕੇ, ਮਤਲਬ ਕਿ ਕਹਿਣ ਦਾ ਮਤਲਬ ਡਰਾਈਵਰ ਨੇ ਜਿਹੜੀ ਆਪਣੀ ਬੜੀ ਆਪਣੀ ਕਹਿ ਲਓ ਦਿਮਾਗ ਤੋਂ ਕੰਮ ਲੈ ਕੇ ਉਹਦੀ ਬੜੀ ਉਹ ਲੈ ਕੇ ਕੰਮ ਉਹਨੇ ਇੰਜਣ ਨੂੰ ਰੋਕ ਲਿਆ ਗੱਡੀ ਨੂੰ, ਪਰ ਇੱਕ ਜਿਹੜਾ ਸਾਂਭਰ ਸੀ ਉਹ ਇੱਥੇ ਫਸ ਗਿਆ ਤੇ ਉਹਦੀ ਜਿਹੜੀ ਸਾਂਭਰ ਦੀ ਲੱਤ ਟੁੱਟ ਚੁੱਕੀ ਹੈ, ਫ੍ਰੈਕਚਰ ਹੋ ਚੁੱਕੀ। ਤੇ ਪ੍ਰਸ਼ਾਸਨ, ਕੋਈ ਸਮਾਜ ਸੇਵੀ ਜਾਂ ਜੰਗਲ ਜਿਹੜਾ ਵਾਈਲਡ ਲਾਈਫ ਡਿਪਾਰਟਮੈਂਟ ਹੈ, ਇਹਦੇ ਜਿਹੜੇ ਅਧਿਕਾਰੀ ਆਏ ਆ, ਉਹਨਾਂ ਨੇ ਰੈਸਕਿਊ ਤਾਂ ਕਰ ਲਿਆ, ਪਰ ਜਿਹੜੀ ਚਿੰਤਾ ਦੀ ਗੱਲ ਹੈ, ਦੁੱਖ ਦੀ ਗੱਲ ਇਹ ਹੈ ਕਿ ਨੰਗਲ ਦੇ ਵਿੱਚ ਘੱਟੋ ਘੱਟ 20-25 ਕਿਲੋਮੀਟਰ ਦੇ ਏਰੀਏ ਦੇ ਵਿੱਚ ਜੰਗਲ ਫੈਲਿਆ ਹੋਇਆ। ਇਸ ਦੇ ਵਿੱਚ ਜਿਹੜਾ ਇਹਨਾਂ ਦੀ ਜਾਨਵਰਾਂ ਦੀ ਸਾਂਭ ਸੰਭਾਲ ਜਾਂ ਰਾਖੀ ਦੇ ਲਈ ਕੇਵਲ ਤਿੰਨ ਜਿਹੜੇ ਮੁਲਾਜ਼ਮ ਤਾਇਨਾਤ ਹੈ। ਇਹਨਾਂ ਦੇ ਕੋਲ ਕੋਈ ਵੀ ਰੈਸਕਿਊ ਕਰਨ ਦੇ ਲਈ ਕਿਸੇ ਕਿਸਮ ਦਾ ਕੋਈ ਵਹੀਕਲ ਨਹੀਂ ਹੈ, ਕਿਸੇ ਕਿਸਮ ਦੇ ਕੋਈ ਸਾਧਨ ਨਹੀਂ ਹੈ। ਫਿਰ ਵੀ ਇਹਨਾਂ ਦੀ ਹਿੰਮਤ ਦੀ ਅਸੀਂ ਦਾਦ ਦਿੰਦੇ, ਪਰ ਸਰਕਾਰਾਂ ਦੀ ਨਾਕਾਮੀ ਦੀ ਅਸੀਂ ਉਹਦੀ ਨਿੰਦਾ ਕਰਦੇ ਕਿ ਕਿਸ ਤਰ੍ਹਾਂ ਸਰਕਾਰਾਂ ਚੁੱਪ ਹੈ ਕਿ ਇਸ ਇਲਾਕੇ ਦੇ ਵਿੱਚ ਕਿੰਨਾ ਸ਼ਿਕਾਰ ਕੀਤਾ ਜਾ ਰਿਹਾ, ਕਿਉਂਕਿ ਸ਼ਿਕਾਰੀ ਜਦੋਂ ਇਹਨਾਂ ਦੇ ਪਿੱਛੇ ਪੈਂਦੇ ਉਦੋਂ ਸਾਂਭਰ ਜਾਂ ਕੋਈ ਵੀ ਜੰਗਲੀ ਜੀਵ ਹੈ ਆਪਣੀ ਜਾਨ ਬਚਾਉਂਦਾ ਆਲੇ ਦੁਆਲੇ ਭੱਜਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਰਾਤ ਨੂੰ ਕਿ ਕਿਤੇ ਜੰਗਲ ਹੈ ਜਾਂ ਦਰਿਆ ਹੈ ਜਾਂ ਕੋਈ ਰੇਲਵੇ ਲਾਈਨ ਹੈ ਉਹ ਜਾਂ ਕੋਈ ਸੜਕ ਹੈ। ਉਹ ਵਿਚਾਰੇ ਅਣਭੋਲ ਹੈ, ਉਹਨਾਂ ਦੇ ਕਰਕੇ ਉਹ ਉਹਨਾਂ ਦੀ ਜਾਨਾਂ ਖਤਰੇ 'ਚ ਪੈ ਰਹੀਆਂ। ਪਰ ਪ੍ਰਸ਼ਾਸਨ ਦੀ ਚੁੱਪੀ, ਪ੍ਰਸ਼ਾਸਨ ਦੀ ਨਾਕਾਮੀ ਜਿਹੜੀ ਇਹ ਦੱਸਦੀ ਕਿ ਆਮ ਇਨਸਾਨਾਂ ਦੀ ਤਾਂ ਬਾਅਦ ਦੀ ਗੱਲ ਹੈ, ਜਿਹੜੇ ਸਾਡੇ ਵਿਚਾਰੇ ਜੰਗਲੀ ਜੀਵ ਹੈ ਉਹਨਾਂ ਦਾ ਰਹਿਣਾ ਦੁਰਲਭ ਹੋ ਗਿਆ ਇਸ ਇਲਾਕੇ ਦੇ ਵਿੱਚ।
ਇਹ ਜਨਾਬ ਸਾਨੂੰ ਤਾਂ ਰੇਲਵੇ ਵਾਲਿਆਂ ਦਾ ਫੋਨ ਆਇਆ ਵੀ ਤੁਸੀਂ ਇਹਨਾਂ ਦੇ ਮੈਂਬਰ ਹੈ ਫੋਰੈਸਟ ਡਿਪਾਰਟਮੈਂਟ ਦੇ, ਤੇ ਇਸ ਕਰਕੇ ਅਸੀਂ ਆਪਣੇ ਬੰਦੇ ਲੈ ਕੇ ਨਾਲ ਤੇ ਅਸੀਂ ਇਹਨੂੰ ਕਵਰਿੰਗ ਕਰਕੇ ਤੇ ਬਾਂਸਾਂ ਤੇ ਚੜਾ ਕੇ ਬਾਹਰ ਕੱਢਿਆ। ਤੇ ਜੰਗਲਾਤ ਮਹਿਕਮੇ ਕੋਲ ਜਿਹੜੀ ਗੱਡੀ ਦਾ ਅਰੇਂਜਮੈਂਟ ਕੋਈ ਨਹੀਂ ਹੈ। ਜਿਹੜਾ ਜਾਨਵਰ ਹੈ ਘੰਟਾ ਹੋ ਗਿਆ ਨਿਕਲੇ ਨੂੰ, ਗੱਡੀ ਦਾ ਕੋਈ ਪ੍ਰਬੰਧ ਨਹੀਂ ਹੈ। ਤੇ ਆਪਾਂ ਕਿਸੇ ਦੀ ਪ੍ਰਾਈਵੇਟ ਗੱਡੀ ਮੰਗੇ, ਕੋਈ ਗੱਡੀ ਦਿੰਦੇ ਨਹੀਂ, ਡਰਦਾ।
ਤੇ ਤੁਹਾਡੀ ਨਗਰ ਕੌਂਸਲ ਦੀ ਨਹੀਂ ਆ ਸਕਦੀ ਸੀ?
ਨਗਰ ਕੌਂਸਲ ਦੀ ਰਾਤ ਨੂੰ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਆਪਾਂ ਤਾਂ ਹੁਣ ਰਿਟਾਇਰ ਹੋ ਚੁੱਕੇ ਆ। ਜੇ ਅਸੀਂ ਹੁੰਦੇ ਤਾਂ ਅਸੀਂ ਮਿੰਟ ਦੇ ਪਹਿਲਾਂ ਜਾਣਾ ਸੀ।
ਅਸੀਂ ਮੌਕੇ ਤੇ ਸੀ, ਕੁਦਰਤੀ ਅਸੀਂ ਆਪਣੇ ਕਿਸੇ ਕੰਮ ਲਈ ਜਾ ਰਹੇ ਸੀ ਇੱਥੋਂ, ਤੇ ਇਹ ਪੌਣੇ ਕੁ ਘੰਟੇ ਦੀ ਗੱਲ ਹੈ ਕਿ ਦੋ ਸਾਂਭਰ ਜਿਹੜੇ ਇਸ ਰੇਲਵੇ ਲਾਈਨ ਤੇ ਸੀ, ਤੇ ਇੱਕ ਤਾਂ ਜਿਹੜਾ ਸਾਂਭਰ ਬਚਾਅ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਤੋਂ ਰੇਲਵੇ ਲਾਈਨ ਕ੍ਰਾਸ ਕਰ ਗਿਆ, ਪਰ ਜਿਹੜਾ ਦੂਜਾ ਸਾਂਭਰ ਸੀ ਉਹ ਜਿਹੜੀ ਨੰਗਲ ਨੂੰ ਦਿੱਲੀ ਤੋਂ ਜਿਹੜੀ ਆਪਣਾ ਦਿੱਲੀ ਤੋਂ ਊਨਾ ਟ੍ਰੇਨ ਜਾਂਦੀ ਹੈ ਹਿਮਾਚਲ ਐਕਸਪ੍ਰੈਸ, ਉਹਦੇ ਇੰਜਣ ਦੇ ਕੋਲ ਆ ਕੇ, ਮਤਲਬ ਕਿ ਕਹਿਣ ਦਾ ਮਤਲਬ ਡਰਾਈਵਰ ਨੇ ਜਿਹੜੀ ਆਪਣੀ ਬੜੀ ਆਪਣੀ ਕਹਿ ਲਓ ਦਿਮਾਗ ਤੋਂ ਕੰਮ ਲੈ ਕੇ ਉਹਦੀ ਬੜੀ ਉਹ ਲੈ ਕੇ ਕੰਮ ਉਹਨੇ ਇੰਜਣ ਨੂੰ ਰੋਕ ਲਿਆ ਗੱਡੀ ਨੂੰ, ਪਰ ਇੱਕ ਜਿਹੜਾ ਸਾਂਬਰ ਸੀ ਉਹ ਇੱਥੇ ਫਸ ਗਿਆ ਤੇ ਉਹਦੀ ਜਿਹੜੀ ਸਾਂਬਰ ਦੀ ਲੱਤ ਟੁੱਟ ਚੁੱਕੀ ਹੈ, ਫ੍ਰੈਕਚਰ ਹੋ ਚੁੱਕੀ। ਤੇ ਪ੍ਰਸ਼ਾਸਨ, ਕੋਈ ਸਮਾਜ ਸੇਵੀ ਜਾਂ ਜੰਗਲ ਜਿਹੜਾ ਵਾਈਲਡ ਲਾਈਫ ਡਿਪਾਰਟਮੈਂਟ ਹੈ, ਇਹਦੇ ਜਿਹੜੇ ਅਧਿਕਾਰੀ ਆਏ ਆ, ਉਹਨਾਂ ਨੇ ਰੈਸਕਿਊ ਤਾਂ ਕਰ ਲਿਆ, ਪਰ ਜਿਹੜੀ ਚਿੰਤਾ ਦੀ ਗੱਲ ਹੈ, ਦੁੱਖ ਦੀ ਗੱਲ ਇਹ ਹੈ ਕਿ ਨੰਗਲ ਦੇ ਵਿੱਚ ਘੱਟੋ ਘੱਟ 20-25 ਕਿਲੋਮੀਟਰ ਦੇ ਏਰੀਏ ਦੇ ਵਿੱਚ ਜੰਗਲ ਫੈਲਿਆ ਹੋਇਆ। ਇਸ ਦੇ ਵਿੱਚ ਜਿਹੜਾ ਇਹਨਾਂ ਦੀ ਜਾਨਵਰਾਂ ਦੀ ਸਾਂਭ ਸੰਭਾਲ ਜਾਂ ਰਾਖੀ ਦੇ ਲਈ ਕੇਵਲ ਤਿੰਨ ਜਿਹੜੇ ਮੁਲਾਜ਼ਮ ਤਾਇਨਾਤ ਹੈ। ਇਹਨਾਂ ਦੇ ਕੋਲ ਕੋਈ ਵੀ ਰੈਸਕਿਊ ਕਰਨ ਦੇ ਲਈ ਕਿਸੇ ਕਿਸਮ ਦਾ ਕੋਈ ਵਹੀਕਲ ਨਹੀਂ ਹੈ, ਕਿਸੇ ਕਿਸਮ ਦੇ ਕੋਈ ਸਾਧਨ ਨਹੀਂ ਹੈ। ਫਿਰ ਵੀ ਇਹਨਾਂ ਦੀ ਹਿੰਮਤ ਦੀ ਅਸੀਂ ਦਾਦ ਦਿੰਦੇ, ਪਰ ਸਰਕਾਰਾਂ ਦੀ ਨਾਕਾਮੀ ਦੀ ਅਸੀਂ ਉਹਦੀ ਨਿੰਦਾ ਕਰਦੇ ਕਿ ਕਿਸ ਤਰ੍ਹਾਂ ਸਰਕਾਰਾਂ ਚੁੱਪ ਹੈ ਕਿ ਇਸ ਇਲਾਕੇ ਦੇ ਵਿੱਚ ਕਿੰਨਾ ਸ਼ਿਕਾਰ ਕੀਤਾ ਜਾ ਰਿਹਾ, ਕਿਉਂਕਿ ਸ਼ਿਕਾਰੀ ਜਦੋਂ ਇਹਨਾਂ ਦੇ ਪਿੱਛੇ ਪੈਂਦੇ ਉਦੋਂ ਸਾਂਬਰ ਜਾਂ ਕੋਈ ਵੀ ਜੰਗਲੀ ਜੀਵ ਹੈ ਆਪਣੀ ਜਾਨ ਬਚਾਉਂਦਾ ਆਲੇ ਦੁਆਲੇ ਭੱਜਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਰਾਤ ਨੂੰ ਕਿ ਕਿਤੇ ਜੰਗਲ ਹੈ ਜਾਂ ਦਰਿਆ ਹੈ ਜਾਂ ਕੋਈ ਰੇਲਵੇ ਲਾਈਨ ਹੈ ਉਹ ਜਾਂ ਕੋਈ ਸੜਕ ਹੈ। ਉਹ ਵਿਚਾਰੇ ਅਣਭੋਲ ਹੈ, ਉਹਨਾਂ ਦੇ ਕਰਕੇ ਉਹ ਉਹਨਾਂ ਦੀ ਜਾਨਾਂ ਖਤਰੇ 'ਚ ਪੈ ਰਹੀਆਂ। ਪਰ ਪ੍ਰਸ਼ਾਸਨ ਦੀ ਚੁੱਪੀ, ਪ੍ਰਸ਼ਾਸਨ ਦੀ ਨਾਕਾਮੀ ਜਿਹੜੀ ਇਹ ਦੱਸਦੀ ਕਿ ਆਮ ਇਨਸਾਨਾਂ ਦੀ ਤਾਂ ਬਾਅਦ ਦੀ ਗੱਲ ਹੈ, ਜਿਹੜੇ ਸਾਡੇ ਵਿਚਾਰੇ ਜੰਗਲੀ ਜੀਵ ਹੈ ਉਹਨਾਂ ਦਾ ਰਹਿਣਾ ਦੁਰਲਭ ਹੋ ਗਿਆ ਇਸ ਇਲਾਕੇ ਦੇ ਵਿੱਚ।
ਇਹ ਜਨਾਬ ਸਾਨੂੰ ਤਾਂ ਰੇਲਵੇ ਵਾਲਿਆਂ ਦਾ ਫੋਨ ਆਇਆ ਵੀ ਤੁਸੀਂ ਇਹਨਾਂ ਦੇ ਮੈਂਬਰ ਹੈ ਫੋਰੈਸਟ ਡਿਪਾਰਟਮੈਂਟ ਦੇ, ਤੇ ਇਸ ਕਰਕੇ ਅਸੀਂ ਆਪਣੇ ਬੰਦੇ ਲੈ ਕੇ ਨਾਲ ਤੇ ਅਸੀਂ ਇਹਨੂੰ ਕਵਰਿੰਗ ਕਰਕੇ ਤੇ ਬਾਂਸਾਂ ਤੇ ਚੜਾ ਕੇ ਬਾਹਰ ਕੱਢਿਆ। ਤੇ ਜੰਗਲਾਤ ਮਹਿਕਮੇ ਕੋਲ ਜਿਹੜੀ ਗੱਡੀ ਦਾ ਅਰੇਂਜਮੈਂਟ ਕੋਈ ਨਹੀਂ ਹੈ। ਜਿਹੜਾ ਜਾਨਵਰ ਹੈ ਘੰਟਾ ਹੋ ਗਿਆ ਨਿਕਲੇ ਨੂੰ, ਗੱਡੀ ਦਾ ਕੋਈ ਪ੍ਰਬੰਧ ਨਹੀਂ ਹੈ। ਜੇ ਆਪਾਂ ਕਿਸੇ ਦੀ ਪ੍ਰਾਈਵੇਟ ਗੱਡੀ ਮੰਗੇ ਕੋਈ ਗੱਡੀ ਦਿੰਦੇ ਨਹੀਂ, ਡਰਦਾ।
ਤੇ ਤੁਹਾਡੀ ਨਗਰ ਕੌਂਸਲ ਦੀ ਨਹੀਂ ਆ ਸਕਦੀ ਸੀ?
ਨਗਰ ਕੌਂਸਲ ਦੀ ਰਾਤ ਨੂੰ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਆਪਾਂ ਤਾਂ ਹੁਣ ਰਿਟਾਇਰ ਹੋ ਚੁੱਕੇ ਆ। ਜੇ ਅਸੀਂ ਹੁੰਦੇ ਤਾਂ ਅਸੀਂ ਮਿੰਟ ਦੇ ਪਹਿਲਾਂ ਜਾਣਾ ਸੀ।